ਮੋਹਾਲੀ ਦੀ ਹੋਮਲੈਂਡ ਸੁਸਾਇਟੀ 'ਚ ਹਾਈ ਵੋਲਟੇਜ ਹੰਗਾਮਾ। ਵਿਵਾਦਾਂ 'ਚ ਘਿਰਿਆ ਪੰਜਾਬੀ ਅਦਾਕਾਰ, ਭੰਨ ਦਿੱਤੀ ਗੁਆਂਢੀਆਂ ਦੀ ਕਾਰ। ਜਿਹਾਂ ਇਹ ਤਸਵੀਰ ਹੈ ਕੁਲਜਿੰਦਰ ਸਿੰਘ ਸਿੱਧੂ ਦੀ, ਜੋ ਵੈਸੇ ਤਾਂ ਆਪਣੀ ਅਦਾਕਾਰੀ ਦੇ ਲਈ ਜਾਣੇ ਜਾਂਦੇ ਨੇ, ਜਿਨ੍ਹਾਂ ਦੀ ਫਿਲਮਾਂ ਨੂੰ ਨੈਸ਼ਨਲ ਅਵਾਰਡ ਤੱਕ ਮਿਲ ਚੁੱਕਿਆ ਹੈ, ਪਰ ਇਸ ਵਾਰ ਇੱਕ ਵਿਵਾਦ ਕਾਰਨ ਇਹ ਸੁਰਖੀਆਂ 'ਚ ਨੇ। ਵਿਵਾਦ ਕੀ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਨੂੰ ਆਪ ਸਮਝ ਆ ਜਾਣਾ ਚਾਹੀਦਾ ਹੈ। ਜੀ ਹਾਂ, ਇਹ ਸਾਰਾ ਵਿਵਾਦ ਮੋਹਾਲੀ ਦੇ ਸੈਕਟਰ 70 ਦੀ ਹੋਮਲੈਂਡ ਸੁਸਾਇਟੀ 'ਚ ਹੋਇਆ। ਦੱਸਿਆ ਜਾ ਰਿਹਾ ਕਿ ਸਾਰਾ ਵਿਵਾਦ ਪਾਰਕਿੰਗ ਨੂੰ ਲੈ ਕੇ ਹੋਇਆ, ਜੋ ਵੱਧਦਾ ਵੱਧਦਾ ਇੰਨਾ ਵੱਧ ਗਿਆ ਕਿ ਗੁੱਸੇ 'ਚ ਆਏ ਅਦਾਕਾਰ ਕੁਲਜਿੰਦਰ ਸਿੱਧੂ ਨੇ ਆਪਣੇ ਗੁਆਂਢੀ ਦੀ ਗੱਡੀ ਭੰਨਣੀ ਸ਼ੁਰੂ ਕਰ ਦਿੱਤੀ। ਦੱਸਿਆ ਵੀ ਜਾ ਰਿਹਾ ਕਿ ਕੁਲਜਿੰਦਰ ਤੇ ਉਸਦੇ ਗੁਆਂਢੀ ਵਿਚਾਲੇ ਖਿੱਚ-ਧੂਹ ਵੀ ਹੋਈ ਹੈ। ਇਹਨਾਂ ਤਸਵੀਰਾਂ 'ਚ ਵੀ ਕੁਲਜਿੰਦਰ ਪਹਿਲਾਂ ਕੁਝ ਲੋਕਾਂ ਨਾਲ ਬਹਿਸਦੇ ਤੇ ਫਿਰ ਗੱਡੀ ਦੀ ਭੰਨ-ਤੋੜ ਕਰਦੇ ਨਜ਼ਰ ਆ ਰਹੇ ਨੇ।
ਇੱਕ ਵਾਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਹੋਮਲੈਂਡ ਦੀਆਂ ਕਿ ਇਹ ਹੋਮਲੈਂਡ ਦਾ ਉਹੀ ਏਰੀਆ ਜਿੱਥੇ ਕਿ ਇੱਥੇ ਇੱਕ CCTV ਜਿਹਦੀ ਆ ਉਹ ਵਾਇਰਲ ਹੋਈ ਆ। CCTV ਜਿਹੜੀ ਆ ਸਾਹਮਣੇ ਆਉਂਦੀ ਆ। ਇਹ ਪਾਰਕਿੰਗ ਆ ਜਿੱਥੇ ਗੱਡੀਆਂ ਖੜੀਆਂ, ਇਹੀ ਉਹ ਪਾਰਕਿੰਗ ਆ ਜਿੱਥੇ ਕਿ ਕੁਲਜਿੰਦਰ ਸਿੱਧੂ ਹੋਣੀ ਜਿਹੜੇ ਨੇ ਆਪਣੀ ਗੱਡੀ ਕੱਢਣ ਤੋਂ ਬਾਅਦ ਦਾ ਜਿਹੜਾ ਸਾਰਾ ਉਹ ਸੀਨ ਹੈ ਉਹ CCTV ਦੇ ਵਿੱਚ ਉਹ ਜਿਹੜਾ ਦਰਜ ਹੋ ਜਾਂਦਾ ਆ। ਤੇ ਇੱਥੇ ਗੱਡੀ ਜਿਹੜੀ ਉਹ ਖੜੀ ਹੁੰਦੀ ਆ, ਇੱਥੋਂ ਹੀ ਜਿਹੜਾ ਆ CCTV ਦੇ ਵਿੱਚ ਇੱਕ ਰਿਕਾਰਡਿੰਗ ਬਣਦੀ ਆ ਕਿ ਜਦੋਂ ਵਿਅਕਤੀ ਇੱਥੇ ਗੱਡੀ ਹੈ ਟੇਢੀ ਲਾ ਦਿੰਦਾ, ਉਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਜਦ ਕੁਲਜਿੰਦਰ ਸਿੱਧੂ ਆਪਣਾ ਅੰਦਰੋਂ ਸਾਹਮਣੇ ਬਾਹਰ ਆਉਂਦੇ ਨੇ ਤੇ ਇੱਥੇ ਆ ਕੇ ਵਾਈਪਰ ਜਾਂ ਇੱਕ ਸਟਿੱਕ ਨਾਲ ਗੱਡੀ ਦੇ ਸ਼ੀਸ਼ੇ ਉੱਤੇ ਜਿਹੜਾ ਆ ਉਹ ਅਟੈਕ ਕਰਦੇ ਨੇ।
ਪੂਰੇ ਵਿਵਾਦ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਾਇਰਲ ਹੋਣ ਤੋਂ ਬਾਅਦ ਅਦਾਕਾਰ ਕੁਲਜਿੰਦਰ ਵੱਲੋਂ ਇੱਕ ਵੀਡੀਓ ਜਾਰੀ ਕਰ ਆਪਣਾ ਪੱਖ ਵੀ ਰੱਖਿਆ ਗਿਆ। ਜਿਹਾਂ ਕੁਲਜਿੰਦਰ ਦਾ ਕਹਿਣਾ ਹੈ ਕਿ ਮਨਪ੍ਰੀਤ ਨਾਮ ਦੇ ਇੱਕ ਨੌਜਵਾਨ ਨੇ ਉਹਨਾਂ ਦੀਆਂ ਗੱਡੀਆਂ ਦੇ ਅੱਗੇ ਜਾਣ ਬੁੱਝ ਕੇ ਆਪਣੀ ਗੱਡੀ ਲਾ ਦਿੱਤੀ, ਉਹਨਾਂ ਦੀ ਗੱਡੀਆਂ ਨੂੰ ਰੋਕਣ ਦੇ ਲਈ। ਐਸੇ ਨੂੰ ਲੈ ਕੇ ਇਹ ਵਿਵਾਦ ਹੋਇਆ ਸੀ। ਇਸ ਸਭ ਦੀ ਇੱਕ ਵੀਡੀਓ ਵੀ ਨਿਕਲ ਕੇ ਸਾਹਮਣੇ ਆਈ ਹੈ। ਕੁਲਜਿੰਦਰ ਮੁਤਾਬਕ ਮਨਪ੍ਰੀਤ ਨਾਮ ਦੇ ਸ਼ਖਸ ਵੱਲੋਂ ਉਹਨਾਂ ਦੀ ਪਤਨੀ ਨਾਲ ਬਦਤਮੀਜ਼ੀ ਵੀ ਕੀਤੀ ਗਈ, ਜਿਸ ਤੋਂ ਬਾਅਦ ਇਹ ਵਿਵਾਦ ਹੋਰ ਜ਼ਿਆਦਾ ਵੱਧ ਗਿਆ।
ਉਹਨਾਂ ਕਿਹਾ ਕਿ ਮਾਮਲਾ ਸੁਸਾਇਟੀ ਦੇ ਧਿਆਨ 'ਚ ਹੈ, ਦੋਹਾਂ ਪਾਰਟੀਆਂ ਨਾਲ ਸੁਸਾਇਟੀ ਗੱਲਬਾਤ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਸਾਰੇ ਵਿਵਾਦ ਸੰਬੰਧੀ ਦੂਜੇ ਧਿਰ ਯਾਨੀ ਕਿ ਮਨਪ੍ਰੀਤ ਸਿੰਘ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਇੱਕ ਗੱਲ ਤਾਂ ਸਾਫ਼ ਹੈ ਕਿ ਇਸ ਵਿਵਾਦ ਨੂੰ ਮਿਲ ਬੈਠ ਕੇ ਗੱਲਬਾਤ ਦੇ ਰਾਹੀਂ ਸੁਲਝਾਇਆ ਜਾ ਸਕਦਾ ਹੈ।
ਮਸਲਾ ਦਰਅਸਲ ਇਹ ਸੀਗਾ ਕਿ ਇੱਕ ਜਿੱਥੇ ਮੇਰੀ ਪਾਰਕਿੰਗ ਹੈ, ਉਹਦੇ ਨਾਲ ਦਾ ਇੱਕ ਪਾਰਕਿੰਗ ਸਪੌਟ ਖਾਲੀ ਹੈ, ਜਿਹੜਾ ਕਿ ਕਿਸੇ ਹੋਰ ਦਾ ਬਿਲੋਂਗ ਕਰਦਾ, ਉਹ ਇੱਥੇ ਰਹਿੰਦੇ ਨਹੀਂ ਬੰਦੇ, ਅਤੇ ਉੱਥੇ ਕੋਈ ਵੀ ਬੰਦਾ ਗੱਡੀ ਲਾ ਦਿੰਦਾ। ਅਤੇ ਮੇਰੇ ਕੋਲ ਆਪਣੀ ਪਾਰਕਿੰਗ ਹੈਗੀ, ਮੈਂ ਕਦੀ ਉੱਥੇ ਗੱਡੀ ਉਹ ਨਹੀਂ ਮੈਨੂੰ ਯੂਜ਼ ਹੀ ਨਹੀਂ ਕਰਨ ਦੀ ਲੋੜ ਪੈਂਦੀ, ਮੈਂ ਕੀਤੀ ਵੀ ਨਹੀਂ। ਅਤੇ ਉਹ ਇੱਕ ਦਿਨ ਕਿਤੇ ਮੇਰੀ ਵਾਈਫ ਨੇ ਉੱਥੇ ਗੱਡੀ ਪਾਰਕ ਕਰਤੀ ਖਾਲੀ ਸਪੌਟ ਦੇ ਵਿੱਚ, ਅਤੇ ਉਹ ਜਿਹੜਾ ਇਹ ਮਨਪ੍ਰੀਤ ਜਿਹੜਾ ਹੈਗਾ ਬੰਦਾ, ਇਹਨੇ ਉਹਦੇ ਪਿੱਛੇ ਗੱਡੀ ਉਹ ਵੀ ਬਲੋਕ ਕਰਤੀ ਅਤੇ ਮੇਰੀ ਗੱਡੀ ਵੀ ਬਲੋਕ ਕਰਤੀ। ਪਤਾ ਲੱਗਾ ਕੀ ਹੈ ਜੀ, ਕਹਿੰਦਾ ਉਹ ਸਿਰਫ ਪਾਰਕਿੰਗ ਦਾ ਅਥੋਰਾਈਜ਼ ਮੈਂ ਆ ਅਤੇ ਮੇਰੀ ਪਾਰਕਿੰਗ ਆ ਉਹ, ਜੇ ਉਹ ਫਲਾਂਟਿਕ। ਜਦੋਂ ਉਹਦੇ ਓਨਰਸ ਨਾਲ ਗੱਲ ਕੀਤੀ ਸਿਕਿਉਰਿਟੀ ਵਾਲਿਆਂ ਨੇ, ਉਹਦੇ ਅਮਿਤ ਅਤੇ ਸਾਕਸ਼ੀ ਭਾਟੀਆ ਨੇ, ਉਹ ਕਹਿੰਦੇ ਉੱਥੇ ਤਾਂ ਕੋਈ ਵੀ ਗੱਡੀ ਲਾ ਸਕਦਾ, ਮਤਲਬ ਅਸੀਂ ਰਹਿੰਦੇ ਨਹੀਂ ਆ ਅਤੇ ਸਾਨੂੰ ਨਹੀਂ ਇਤਰਾਜ਼। ਅਤੇ ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ, ਹਾਲਾਂਕਿ ਜਿੰਮ ਦੇ ਵਿੱਚ ਅਸੀਂ ਇਕੱਠੇ ਜਿੰਮ ਕਰਦੇ ਹਾਂ, ਸਾਰਾ ਕੁਝ ਹੈ, ਇੱਕ ਦੂਜੇ ਨੂੰ ਜਾਣਦੇ ਵੀ ਹਾਂ ਪੁਰਾਣੇ। ਅਤੇ ਉਹ ਗੱਡੀ ਉਹਦੀ ਸਾਰੀ ਰਾਤ ਉਹਨੇ ਬਲੋਕ ਕਰ ਛੱਡੀ, ਅਗਲੇ ਦਿਨ ਵੀ ਨਹੀਂ ਉਹਨੇ ਗੱਡੀ ਹਟਾਈ ਉੱਥੋਂ। ਸੋ ਦੁਪਹਿਰ ਵੇਲੇ ਜਦੋਂ ਮੇਰੀ ਵਾਈਫ ਗੱਡੀ ਕੱਢਣ ਲਈ ਆਪਣੀ ਗਈ ਉੱਥੇ, ਅਤੇ ਉੱਥੇ ਫਿਰ ਉਹਨੇ ਥੋੜ੍ਹਾ ਉਹਦੇ ਨਾਲ ਬਦਤਮੀਜ਼ੀ ਕੀਤੀ, ਜਿਹਦੇ ਕਰਕੇ ਫਿਰ ਥੋੜ੍ਹਾ ਜਿਹਾ ਹੀਟ ਆਫ the moment 'ਚ ਕੁਛ ਹੋਇਆ।
ਜੋ ਲੋਕ ਇਹਨਾਂ ਤਸਵੀਰਾਂ 'ਚ ਨਜ਼ਰ ਆ ਰਹੇ ਨੇ, ਜੋ ਸੁਸਾਇਟੀ ਦੇ ਮੁਲਾਜ਼ਮ ਜਾਪ ਰਹੇ ਨੇ, ਜੇਕਰ ਉਹ ਸਿਆਣਪ ਵਰਤਦੇ, ਦੋਵੇਂ ਧਿਰਾਂ ਨੂੰ ਰੋਕਦੇ, ਸਮਝਾਉਂਦੇ, ਤਾਂ ਵੀ ਇਹ ਸਭ ਕੁਝ ਟਲ ਸਕਦਾ ਸੀ। ਖੈਰ, ਹੁਣ ਵੇਖਣਾ ਹੋਵੇਗਾ ਇਸ ਮਾਮਲੇ ਦਾ ਕੀ ਹੱਲ ਕੱਢਿਆ ਜਾਂਦਾ ਹੈ, ਇਸ ਵਿਵਾਦ ਨੂੰ ਲੈ ਕੇ ਕੀ ਕਾਰਵਾਈ ਹੁੰਦੀ ਹੈ, ਕਿਵੇਂ ਇਸ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। Bureau report, PTC news.